ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਮੋਟਰਸਾਈਕਲ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਪਿਛਲੇ ਦਿਨੀ ਕਿਸਾਨ ਮਜ਼ਦੂਰ ਮੋਰਚਾ ਦੀਆਂ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਜਲੰਧਰ ਵਿਖੇ ਹੋਈ। ਉਸ ਦੇ ਵਿੱਚ ਪਾਸ ਕੀਤਾ ਗਿਆ ਵੀ ਜੋ ਪੰਜਾਬ ਸਰਕਾਰ ਨੇ ਕਾਰਪੋਰੇਟ ਔਰ ਕੇਂਦਰ ਸਰਕਾਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਦੇ ਨਾਲ ਰਲ ਕੇ ਇਹ ਜੋ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੀ ਸਕੀਮ ਲਿਆਂਦੀ ਹੈਗੀ ਆ, ਔਰ ਪੰਜਾਬ ਦੇ ਵਿੱਚ ਇੱਕ ਸੌ ਚੌਂਹਠ ਪਿੰਡ ਜਿਹੜੇ ਉਜਾੜੇ ਜਾ ਰਹੇ ਨੇ ਤੇ ਪੰਜਾਬ ਦੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜੀ ਆ ਉਹਨੂੰ ਬੰਜਰ ਬਣਾਇਆ ਜਾ ਰਿਹਾ। ਇਸ ਪਰੋਂ ਅੱਜ ਦਾ ਦਿਨ ਪੂਰੇ ਪੰਜਾਬ ਦੇ ਵਿੱਚ, ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੜੀ ਵੱਡੇ ਇਕੱਠ ਕਰਕੇ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਕਹਾਂਗੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹਿੱਤ ਵਿੱਚ ਨਹੀਂ। ਆਪ ਤੁਸੀਂ ਕਹਿੰਦੇ ਹੋ ਕਿ ਇਸ ਪਾਲਿਸੀ ਦੇ ਵਿੱਚ ਕੁਝ ਕਲੌਜ ਹੈਗੇ ਨੇ ਜਿਨ੍ਹਾਂ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਇੱਕ ਕਿੱਲੇ ਪਿੱਛੇ ਹਜ਼ਾਰ ਗੜ ਦਾ ਪਲਾਟ ਮਿਲੇਗਾ। ਦੱਸੋ, ਪਲਾਟਾਂ ਦੇ ਵਿੱਚ ਸਾਡਾ ਝੋਨਾ, ਸਾਡੀ ਕਣਕ, ਸਾਡੀ ਕਪਾਹ, ਸਾਡਾ ਨਰਮਾ ਔਰ ਬਾਕੀ ਦੀਆਂ ਫਸਲਾਂ ਕੀ ਉਹਨਾਂ ਪਲਾਟਾਂ ਵਿੱਚ ਹੋਣਗੀਆਂ? ਇਸ ਤਰ੍ਹਾਂ ਕਰਨ ਦੇ ਨਾਲ ਮੈਂ ਸਮਝਾਂਗਾ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਲਹਿੰਦੇ ਪੰਜਾਬ ਦੇ ਵਿੱਚ ਉੱਜੜ ਕੇ ਆਪਣੇ ਪੁਰਖੇ ਦੇ ਕਤਲ ਹੋ ਗਏ, ਮਾਤਾਵਾਂ ਭੈਣਾਂ ਦੇ ਕਤਲ ਹੋ ਗਏ ਤੇ ਅਸੀਂ ਇੱਥੇ ਆਣ ਕੇ ਵਸੇ। ਅਸੀਂ ਨਹੀਂ ਚਾਹੁੰਦੇ ਵੀ ਆਪਣੀ ਜ਼ਮੀਨ ਦਾ ਭਾਵੇਂ ਸਾਨੂੰ ਪੰਜਾਬ ਸਰਕਾਰ ਵੀਹ ਕਰੋੜ ਵੀ ਕਿੱਲੇ ਦਾ ਦੇਵੇ, ਅਸੀਂ ਕਿਸੇ ਕੀਮਤ ਤੇ ਜਿਹੜੀ ਜ਼ਮੀਨ ਆ ਉਹ ਪੰਜਾਬ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿਆਂਗੇ।
ਪ੍ਰਧਾਨ ਜੀ, ਪਹਿਲਾਂ ਤਿੰਨ ਕਾਲੇ ਕਾਨੂੰਨ ਮੋਦੀ ਸੈਂਟਰ ਸਰਕਾਰ ਨੇ ਲਿਆ ਕੇ ਆਪਾਂ ਨੂੰ ਕਿਸਾਨ ਮਾਰੂ ਨੀਤੀ ਜਿਹੜੀ ਉਹ ਬਣਾਈ ਸੀਗੀ, ਲੱਗਦਾ ਨਹੀਂ ਕਿਤੇ ਕਿ ਇਹ ਰਲੀ ਮਿਲੀ ਹੈ?
ਜੀ।
ਇਹ ਵੀ ਇੱਕ ਲੈਂਡ ਪੂਲਿੰਗ ਪਾਲਿਸੀ ਵੀ ਉਸਦਾ ਨਤੀਜਾ ਹੀ ਆ, ਸ਼ਾਇਦ ਮੋਦੀ ਕਰਵਾ ਰਿਹਾ ਹੋਵੇ।
ਬਿਲਕੁਲ, ਉਹਨੇ ਕਾਲੇ ਕਾਨੂੰਨਾਂ ਦੇ ਨਾਲ ਲੱਗਦੀ ਹੋਈ ਇਹ ਪਿਛਲੇ ਦਰਵਾਜ਼ੇ ਦੇ ਥਾਣੀ ਇਹ ਸਕੀਮ ਲਿਆ ਕੇ ਫਿਰ ਪੰਜਾਬ ਦੇ ਹੱਦਾਂ ਸਰਹੱਦਾਂ ਤੇ ਪੰਜਾਬ ਦੇ ਕਿਸਾਨ ਦੇ ਸਿਰ ਤੇ ਖੜੀ ਕਰ ਦਿੱਤੀ ਆ। ਪਰ ਇਹ ਪਾਲਿਸੀ, ਇਹ ਇਹਨਾਂ ਦੇ ਜਿਹੜੇ ਖਿਆਲਾਤ ਨੇ, ਕਿਉਂਕਿ ਪੰਜਾਬ ਦੇ ਉੱਪਰ ਤਾਂ ਇੱਥੇ ਗਜਨੀ ਵਰਗੇ ਆਏ, ਅਹਿਮਦ ਸ਼ਾਹ ਅਬਦਾਲੀ ਆਇਆ, ਜ਼ਕਰੀਆ ਖਾਨ ਮੱਸਾ ਰੰਗੜ ਆਇਆ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਤੇ ਇਹ ਸਾਡੇ ਪੰਜਾਬ ਦੇ ਜਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕਿਹੜੇ ਬਾਗ ਦੀ ਮੂਲੀ ਨੇ? ਬੱਕਰੇ ਦੀ ਮਾਂ ਨੂੰ ਆਖਰਕਾਰ ਤਾਂ ਜਿਹੜਾ ਉਹ ਸਿਰ ਕਿਸ ਤਰੀਕੇ ਦੇ ਨਾਲ ਦੇਣਾ ਪੈਂਦਾ ਤੇ ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਏਗੀ? ਕਿਉਂਕਿ ਸੂਬੇ ਦੇ ਵਿੱਚ ਇਸ ਪੰਜਾਬ ਦੀ ਉਹ ਧਰਤੀ ਹੈ, ਇਹ ਦੋ ਮਾਵਾਂ ਨੇ, ਇੱਕ ਮਾਂ ਉਹ ਜਿਹੜੀ ਸਾਨੂੰ ਸੰਤਾਨ ਆਪਣੀ ਕੁੱਖ ਵਿੱਚੋਂ ਪੈਦਾ ਕਰਦੀ ਆ, ਇੱਕ ਮਾਂ ਉਹ ਆਪਣੀ ਛਾਤੀ ਤੋਂ ਅਨਾਜ ਪੈਦਾ ਕਰਕੇ ਸਾਰੀ ਦੁਨੀਆ ਨੂੰ ਖਵਾਉਂਦੀ। ਮੈਂ ਹੋਰ ਦੱਸਣਾ ਚਾਹਣਾ ਕਿ ਅੱਜ ਪੂਰੇ ਵਰਲਡ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਪੰਜਾਬ ਇੱਕ ਛੋਟਾ ਸੂਬਾ ਹੈ ਔਰ ਛੋਟੇ ਸੂਬੇ ਦੇ ਵਿੱਚ ਧਰਤੀ ਤਕਰੀਬਨ ਸੌ ਪਰਸੈਂਟ ਦੇ ਵਿੱਚੋਂ ਤਿੰਨ ਪਰਸੈਂਟ ਆਉਂਦੀ ਆ, ਪਰ ਅਨਾਜ ਅਸੀਂ ਲਗਭਗ ਪਝੱਤਰ ਪਰਸੈਂਟ ਪੈਦਾ ਕਰਕੇ ਪੂਰੇ ਦੇਸ਼ ਦੁਨੀਆ ਦੇ ਮੂੰਹ ਵਿੱਚ ਪਾਉਣੇ ਆ। ਕਿ ਇਹ ਪੰਜਾਬ ਸਰਕਾਰ ਤੇ ਕਾਰਪੋਰੇਟ ਘਰਾਣੇ ਤੇ ਕੇਂਦਰ ਸਰਕਾਰ ਰਲ ਕੇ ਸਾਡੇ ਕਿਸਾਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਆ। ਜਿੱਥੇ ਇੱਕ ਸੌ ਚੌਂਹਠ ਪਿੰਡ ਬਰਬਾਦ ਹੋਣਗੇ, ਉੱਥੇ ਇੱਕ ਸੌ ਚੌਂਹਠ ਪਿੰਡਾਂ ਦੇ ਵਿੱਚ ਵਸਦੇ ਅਲੱਗ-ਅਲੱਗ ਧਰਮਾਂ ਦੇ ਲੋਕ ਔਰ ਦਲਿਤ ਵੀਰ, ਹੋਰ ਜਾਤੀਆਂ ਜਿਹੜੀਆਂ ਵਸਦੀਆਂ ਨੇ, ਉਹ ਆਪਣਾ ਰੁਜ਼ਗਾਰ ਕਿੱਥੋਂ ਚਲਾਉਣਗੇ?
ਪ੍ਰਧਾਨ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਇਹ ਪਾਲਿਸੀ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਹੈ। ਜੇ ਇੰਨੀ ਹਿੱਤਾਂ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਜਾਂ ਕਿਸੇ ਹੋਰ ਸੂਬਿਆਂ ਦੇ ਵਿੱਚ ਕਾਫੀ ਜ਼ਮੀਨ ਪਈ ਹੈ, ਉੱਥੇ ਕਿਉਂ ਨਹੀਂ ਇਹ ਪਾਲਿਸੀ ਲਾਗੂ ਹੁੰਦੀ?
ਜੇਕਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਕਹਿੰਦੇ ਨੇ ਵੀ ਇਹ ਕਿਸਾਨਾਂ ਦੇ ਹਿੱਤਾਂ ਵਿੱਚ ਆ, ਤੇ ਫਿਰ ਅੱਠ ਅਗਸਤ ਨੂੰ ਇੱਕ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜਿਹੜੀ ਜ਼ਮੀਨ ਅਕਵਾਇਰ ਲੁਧਿਆਣੇ 'ਚ ਹੋ ਰਹੀ ਆ, ਉਹਨਾਂ ਨੇ ਛੈਂਸਾ ਪੁਲਿਸ ਬੱਕ ਕੀਤਾ ਸੀਗਾ ਕਿਸਾਨਾਂ ਨੇ। ਉੱਥੇ ਆਣ ਕੇ ਉਹਨਾਂ ਦੀ ਕੁਰਸੀ ਲਾਈ ਹੋਈ ਸੀਗੀ, ਉੱਥੇ ਆਣ ਕੇ ਜਵਾਬ ਦਿੰਦੇ। ਸਾਰੇ ਜਵਾਬਾਂ ਤੋਂ ਭੱਜਦੇ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਲੋਕਾਂ ਨੂੰ ਇਹਨਾਂ ਤੇ ਬਹੁਤ ਵੱਡੀ ਆਸ ਸੀ, ਜਿਹਦੇ ਉੱਤੇ ਸਾਰਾ ਪਾਣੀ ਫੇਰਿਆ। ਅਸੀਂ ਪੰਜਾਬ ਦੇ ਉਹ ਲੋਕ ਹਾਂ, ਜੇ ਅਸੀਂ ਕੁਰਸੀ ਤੇ ਬਿਠਾ ਸਕਦੇ ਹਾਂ ਤੇ ਕੁਰਸੀ ਤੋਂ ਲਾਹ ਵੀ ਸਕਦੇ ਹਾਂ।
ਪ੍ਰਧਾਨ ਜੀ, ਇਹਦਾ ਇੱਕ ਹੋਰ ਦੱਸ ਦਿਓ ਸਾਨੂੰ ਵੀ ਕਿਸਾਨ ਮਜ਼ਦੂਰਾਂ ਨੂੰ ਜਾਂ ਕਿਸੇ ਹੋਰ ਨੂੰ ਕੋਈ ਲਾਭ ਹੋਊਗਾ ਜਾਂ ਨੁਕਸਾਨ ਹੋਊਗਾ ਜੀ?
ਬਿਲਕੁਲ, ਪੰਜਾਬ ਦੇ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਮਜ਼ਦੂਰ ਨੂੰ, ਕਿਸੇ ਦੁਕਾਨਦਾਰ ਨੂੰ, ਕਿਸੇ ਛੋਟੇ ਵਪਾਰੀ ਨੂੰ ਇੱਕ ਪੈਸੇ ਦਾ ਲਾਭ ਨਹੀਂ ਹੋਣਾ।
ਚਾਹੇ ਕੋਈ ਦੁਕਾਨਦਾਰ ਹੈ।
ਕੀ ਹੋਣਾ? ਪੰਜਾਬ ਦਾ ਉਜਾੜਾ ਕਰਨਾ ਇਹਨਾਂ ਨੇ। ਇੱਥੇ ਸਟੋਰ ਬਣਾਉਣੇ ਨੇ। ਭਾਰਤਮਾਲਾ ਜੰਮੂ ਜੰਮੂ ਜਿਹੜੀ ਕਟੜਾ ਐਕਸਪ੍ਰੈਸ ਵੇ ਹੈਗੀ ਆ, ਉਹ ਇੱਥੋਂ ਲੰਘਾਈ ਜਾ ਰਹੀ ਆ। ਉਹ ਸਾਰੀ ਜ਼ਮੀਨ ਉਹਦੇ ਨਾਲ ਨਾਲ ਅਕਵਾਇਰ ਕੀਤੀ ਆ। ਮੈਂ ਨਹੀਂ ਚਾਹੁੰਦਾ ਵੀ ਇਸ ਪੰਜਾਬ ਨੂੰ ਸਟੋਰ ਬਣਾਇਆ ਜਾਵੇ ਔਰ ਹੱਦਾਂ ਸਰਹੱਦਾਂ ਦੇ ਉੱਤੇ ਲਿਜਾ ਕੇ ਮਹਿਲੇ ਮਹਿੰਗੇ ਭਾਅ ਦਾ ਇਹ ਜਿਹੜਾ ਸਮਾਨ ਇਹ ਕਾਰਪੋਰੇਟ ਘਰਾਣੇ ਵੇਚਣ। ਇਹ ਕਿਸੇ ਵੀ ਕੀਮਤ ਤੇ ਅਸੀਂ ਹੋਣ ਨਹੀਂ ਦਿਆਂਗੇ।
ਪ੍ਰਧਾਨ ਜੀ, ਇੱਕ ਇੰਨਾ ਕੁ ਦੱਸ ਦਿਓ ਵੀ ਜੇ ਆਪਾਂ ਹਜ਼ੂਰ ਸਾਹਿਬ ਗੁਰਦੁਆਰਾ ਧਰਮਕੋਟ ਦੇ ਵਿੱਚੋਂ ਰੈਲੀ, ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਤੇ ਕਿਹੜੇ ਕਿਹੜੇ ਪੜਾਅ ਇਹਦੇ ਤੇ ਕਿੱਥੋਂ ਜਾ ਕੇ ਖਤਮ ਹੋਊਗੀ?
ਜੀ। ਦੇਖੋ, ਸਭ ਤੋਂ ਪਹਿਲਾਂ ਅਸੀਂ ਸ੍ਰੀ ਗੁਰਦੁਆਰਾ ਹਜੂਰ ਸਾਹਿਬ ਪਹੁੰਚੇ ਹਾਂ, ਜਿਹੜਾ ਢੋਲੇਵਾਲ ਰੋਡ ਤੇ ਸਥਿਤ ਹੈਗਾ। ਇੱਥੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਜਾਵੇਗੀ। ਉਸ ਤੋਂ ਉਪਰੰਤ ਧਰਮਕੋਟ, ਧਰਮਕੋਟ ਤੋਂ ਤਲਵੰਡੀ ਬੰਗੇਰੀਆਂ ਦੇ ਬੁੱਗੀਪੁਰਾ ਚੌਂਕ, ਜਿਹੜਾ ਆਪਣਾ ਸਿੱਧਵਾਂ ਚੁਗਾਵਾਂ ਚੁਗਾਵਾਂ ਇਹਨਾਂ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਜਿਹੜਾ ਰੋਡ ਸ਼ੋਅ ਹੈ।
ਜਿਹੜੇ ਆਪਾਂ ਮੇਨ ਪਿੰਡ ਉਧਰ ਦੀ ਜਾ ਰਹੇ ਹਾਂ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ।
ਬਿਲਕੁਲ, ਜਿਹੜੇ ਪੀੜਤ ਨੇ, ਜਿਨ੍ਹਾਂ ਦੀ ਪੰਜ ਸੌ ਬਿਆਲੀ ਏਕੜ ਜ਼ਮੀਨ ਜਿਹੜੀ ਆ ਉਹ ਇਸ ਸਰਕਾਰ ਨੇ ਅਕਵਾਇਰ ਕੀਤੀ ਹੈਗੀ ਆ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਹਾਂਜੀ,
ਵੇਖੋ, ਅੱਜ ਪੰਜਾਬ ਦੇ ਵਿੱਚੋਂ ਸਾਡੀਆਂ ਮਾਤਾਵਾਂ ਤੇ ਭੈਣਾਂ ਤੇ ਨੌਜਵਾਨ ਵੀਰ ਤੇ ਬਜ਼ੁਰਗ ਉਹ ਬਿਲਕੁਲ ਸੜਕਾਂ ਤੇ ਆ ਚੁੱਕੇ ਨੇ। ਅਸੀਂ ਕਿਸੇ ਵੀ ਕੀਮਤ ਤੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਤੱਕ ਹੀ ਪੈਂਹਠ ਇੰਚ ਵੀ ਜ਼ਮੀਨ ਜਿਹੜੀ ਦੇਣ ਨੂੰ ਤਿਆਰ ਨਹੀਂ।
ਧੰਨਵਾਦ ਜੀ। ਸੋ ਇਹ ਸਨ।
ਬਹੁਤ ਬਹੁਤ ਮਿਹਰਬਾਨੀ।